Y F C club Rurka Kalan ਵੱਲੋਂ ਸਮੂਹ ਪ੍ਰਵਾਸੀ ਭਾਰਤੀਆਂ ਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਗਿਆਰ੍ਹਵੀਂ ਐਜੂਕੇਸ਼ਨ ਫੁੱਟਬਾਲ ਲੀਗ ਅਤੇ ਕਬੱਡੀ ਕੱਪ, ਜੋ ਕਿ ਅਠਾਰਾਂ ਫਰਵਰੀ ਐਤ ਦਿਨ ਐਤਵਾਰ ਨੂੰ ਕਰਵਾਇਆ ਜਾ ਰਿਹਾ ਹੈ, ਉਸ ਨੂੰ ਲੈ ਕੇ ਇਲਾਕਾ ਵਾਸੀਆਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚੱਲਦਿਆਂ ਪੰਦਰਾਂ ਫਰਵਰੀ ਨੂੰ ਆਲ ਓਪਨ ਪਿੰਡ ਪੱਧਰ ਦੇ ਕਬੱਡੀ ਮੁਕਾਬਲੇ ਅਤੇ ਲੜਕੀਆਂ ਦੇ ਮੁਕਾਬਲੇ ਕਰਵਾਏ ਗਏ ਸਨ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਧਾਨ ਗੁਰਮੰਗਲ ਦਾਸ ਸੋਨੀ ਅਤੇ ਰਾਜੀਵ ਰਤਨ ਟੋਨੀ ਨੇ ਦੱਸਿਆ ਕਿ ਇਹ ਲੀਗ ਗਿਆਰ੍ਹਵੇਂ ਸਾਲ ਵਿੱਚ ਦਾਖਲ ਹੋ ਗਈ ਹੈ ਤੇ ਪਿਛਲੇ ਢਾਈ ਮਹੀਨਿਆਂ ਤੋਂ ਬੱਚਿਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ ਅਤੇ ਮੇਜਰ ਲੀਗ ਕਬੱਡੀ ਦੇ ਬੈਨਰ ਹੇਠ ਕਬੱਡੀ ਮੁਕਾਬਲੇ ਕਰਵਾਏ ਜਾ ਰਹੇ ਨੇ। ਉਨ੍ਹਾਂ ਕਿਹਾ ਕਿ ਅਠਾਰਾਂ ਫਰਵਰੀ ਨੂੰ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਰੋਮਾਂਚਕ ਮੈਚ ਦਰਸ਼ਕਾਂ ਨੂੰ ਦੇਖਣ ਨੂੰ ਮਿਲਣਗੇ, ਜਿਸ ਵਿੱਚ ਲੱਖਾਂ ਦੇ ਇਨਾਮ ਵੀ ਦਿੱਤੇ ਜਾਣਗੇ। ਉਹਨਾਂ ਨਾਲ ਹੀ ਕਿਹਾ ਕਿ ਸ਼ਾਮ ਸਮੇਂ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਵੀ ਲੱਗੇਗਾ। ਇਸ ਦੇ ਨਾਲ ਹੀ ਪੰਦਰਾਂ ਫਰਵਰੀ ਨੂੰ ਹੋਏ ਮੁਕਾਬਲਿਆਂ ਦੇ ਜੇਤੂ ਟੀਮਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਅੱਜ ਦੇ ਇਸ ਕਬੱਡੀ ਪਿੰਡ ਪੱਧਰ ਦੇ ਜੋ ਮੈਚ ਹੋ ਰਹੇ ਆ, ਇਹ ਸਾਡੀ ਗਿਆਰ੍ਹਵੀਂ ਐਜੂਕੇਸ਼ਨਲ ਫੁੱਟਬਾਲ ਲੀਗ ਤੇ ਕਬੱਡੀ ਲੀਗ ਸਪੋਰਟਸ ਫੈਸਟੀਵਲ ਜੋ ਅੱਜ ਗਿਆਰ੍ਹਵੇਂ ਸਾਲ ਦੇ ਵਿੱਚ ਦਾਖਲ ਹੋਇਆ। ਅਸੀਂ ਬਹੁਤ ਹੀ ਧੂਮ-ਧਾਮ ਨਾਲ ਇਹ ਗਿਆਰ੍ਹਵਾਂ ਐਡੀਸ਼ਨ ਜਿਹੜਾ ਉਹ ਮਨਾ ਰਹੇ ਹਾਂ ਔਰ ਇਹਦਾ ਜਿਹੜਾ ਕਨਕਲੂਡਿੰਗ ਸੈਰਾਮਨੀ ਹੈ, ਉਹ ਅਠਾਰਾਂ ਫਰਵਰੀ ਨੂੰ ਐਤਵਾਰ ਨੂੰ Y F C stadium ਦੇ ਵਿੱਚ ਰੱਖੀ ਗਈ ਆ, ਜਿਹਦੇ ਵਿੱਚ ਜੇ ਮੈਂ ਥੋੜ੍ਹਾ ਪਿੱਛੇ ਜਾਵਾਂ ਤਾਂ ਤਕਰੀਬਨ ਨਵੰਬਰ ਚੌਵੀ ਤੋਂ ਜਿਹੜੇ ਮੁਕਾਬਲੇ ਛੋਟੇ ਬੱਚਿਆਂ ਦੇ ਬਾਰਾਂ ਸਾਲ, ਚੌਦਾਂ ਸਾਲ, ਸੋਲਾਂ ਸਾਲ, ਅਠਾਰਾਂ ਸਾਲ ਸੀਨੀਅਰ ਫੁੱਟਬਾਲ ਦੇ ਮੁਕਾਬਲੇ, ਉਸ ਤੋਂ ਬਾਅਦ ਬੈਡਮਿੰਟਨ ਚੈਂਪੀਅਨਸ਼ਿਪ, ਕ੍ਰਿਕਟ ਦੀ ਚੈਂਪੀਅਨਸ਼ਿਪ ਜੋ ਥੋੜ੍ਹੀ ਡਿਲੇ ਹੋਈ ਆ, ਉਹ ਹੋਣੀ ਆ ਹਜੇ। ਇਸ ਦੇ ਨਾਲ ਹੀ ਰੈਸਲਿੰਗ ਦੀ ਪੰਜਾਬ ਸਟੇਟ ਚੈਂਪੀਅਨਸ਼ਿਪ ਇਹਦੇ ਪ੍ਰੋਗਰਾਮ ਦੇ ਵਿੱਚ ਕੀਤੀ ਗਈ, ਜੋ Y F C ਤਕਰੀਬਨ ਤੀਹ ਚਾਲੀ ਪਿੰਡਾਂ ਦੇ ਵਿੱਚ ਪੰਜ ਹਜ਼ਾਰ ਬੱਚਿਆਂ ਨਾਲ ਹਰ ਸਾਲ ਰੋਜ਼ ਕੰਮ ਕਰਦਾ। ਉਹ ਸਾਰੇ ਬੱਚੇ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਤੇ ਪੰਜਾਬ ਦੇ ਹੋਰ ਸਾਰੇ ਜ਼ਿਲ੍ਹਿਆਂ ਤੋਂ ਬੱਚੇ ਇੱਥੇ ਆ ਕੇ ਪਾਰਟੀਸਪੇਟ ਕਰਦੇ ਆ ਔਰ ਉਹਨਾਂ ਦਾ ਇਹ ਖੇਡਾਂ ਦਾ ਮਹਾਕੁੰਭ ਜਿਹੜਾ ਹੈਗਾ, ਉਹਦਾ ਜਿਹੜਾ ਆਖਰੀ ਦਿਨ ਹੈਗਾ, ਉਹ ਉੱਥੇ ਬੱਬੂ ਮਾਨ ਦਾ ਸ਼ੋਅ ਜਿਹੜਾ ਕਲਚਰਲ ਇਵੈਂਟ ਹੋਊਗਾ। ਉਹਦੇ ਨਾਲ ਹੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਜਿਹੜੀਆਂ ਟੀਮਾਂ ਆ, ਉਹ ਚੋਟੀ ਦੀਆਂ ਇੱਥੇ ਖੇਡਣਗੀਆਂ। ਉਹਦੇ ਨਾਲ ਨਾਲ ਫੁੱਟਬਾਲ ਦੇ ਫਾਈਨਲ ਮੈਚ, ਲੜਕੀਆਂ ਦਾ ਫੁੱਟਬਾਲ ਦਾ ਮੈਚ ਇਹ ਕੀਤਾ ਜਾਊਗਾ ਅਤੇ ਬੈਸਟ ਖਿਡਾਰੀਆਂ ਨੂੰ ਜਿਹੜੇ ਹਾਰਲੇ ਡੇਵਿਡਸਨ ਮੋਟਰਸਾਈਕਲ ਜੋ ਦਿੱਤੇ ਜਾਣੇ ਆ ਕਲੱਬ ਵੱਲੋਂ। ਬਹੁਤ ਧੰਨਵਾਦ ਆ ਸਾਡੇ ਸਾਰੇ ਹੀ ਐਨ ਆਰ ਆਈਜ਼ ਵੀਰਾਂ ਦਾ।
Y F C ਦਾ ਜਿਹੜਾ ਖੇਡ ਮਹਾਕੁੰਭ ਆ, ਪਿਛਲੇ ਕਰੀਬ ਢਾਈ ਮਹੀਨੇ ਤੋਂ ਚੱਲ ਰਿਹਾ, ਜਿਹਦੇ ਵਿੱਚ ਅਲੱਗ-ਅਲੱਗ ਖੇਡਾਂ ਆਪਾਂ ਕਰਾਈਆਂ ਸਾਰੇ ਐਨ ਆਰ I ਭਰਾਵਾਂ ਦੇ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਕਿਉਂਕਿ Y F C ਦਾ ਇੱਕ ਆਬਜੈਕਟਿਵ ਆ ਕਿ ਜਵਾਨੀ ਦੇ ਲਈ ਆਪਾਂ ਜਿੰਨਾ ਕੰਮ ਕਰ ਸਕੀਏ ਉਨਾ ਥੋੜ੍ਹਾ ਆ। ਜਵਾਨੀ ਹੀ ਜਿਹੜਾ ਦੇਸ਼ ਦਾ ਨਿਹਾਰ, ਦੇਸ਼ ਦੀ ਦਿਸ਼ਾ ਬਦਲਣ ਦੇ ਕਾਬਿਲ ਹੁੰਦੀ ਆ। ਉਸ ਦੇ ਲਈ ਪਿਛਲੇ ਪੱਚੀ ਸਾਲ ਤੋਂ Y F C ਜਿਹੜਾ ਉਪਰਾਲੇ ਆਪਣੇ ਤੌਰ ਤੇ ਕਰ ਰਹੀ ਆ, ਚਾਹੇ ਉਹ ਖੇਡਾਂ ਹੋਣ, ਚਾਹੇ ਸਮਾਜ ਦਾ ਕੰਮ ਹੋਵੇ। ਜਿਹੜੀ ਇਹ ਅੱਜ ਗਿਆਰ੍ਹਵਾਂ ਐਡੀਸ਼ਨ Y F C ਆਪਣਾ ਐਜੂਕੇਸ਼ਨ ਫੁੱਟਬਾਲ ਲੀਗ ਤੇ ਸਪੋਰਟਸ ਫੈਸਟੀਵਲ ਦਾ ਇਹ ਆਪਣਾ ਆਖਰੀ ਚਰਨਾਂ ਵਿੱਚ ਆਪਣੇ ਜਾ ਪਹੁੰਚਾ। ਇਹਦੇ ਵਿੱਚ ਬੈਡਮਿੰਟਨ, ਐਥਲੈਟਿਕਸ, ਫੁੱਟਬਾਲ, ਕਬੱਡੀ, ਕੁਸ਼ਤੀ ਸੂਬਾ ਪੱਧਰੀ ਹੋਈ ਆ ਤੇ ਕ੍ਰਿਕਟ ਹੁਣ ਪੋਸਟਪੋਨ ਹੋ ਗਈ ਮੀਂਹ ਕਰਕੇ, ਕੋਈ ਨਵੀਂ ਡੇਟ ਜਲਦ ਅਨਾਉਂਸ ਕੀਤੀ ਜਾਊਗੀ। ਇਸ ਦੇ ਨਾਲ ਨਾਲ ਫੁੱਟਬਾਲ ਦੇ ਜਿਹੜੇ ਆਪਣੇ ਬੱਚਿਆਂ ਦੇ ਤੇ ਜਿਹੜੇ ਸੀਨੀਅਰ ਵਰਗ ਦੇ, ਉਹ ਸਾਰੇ ਮੁਕਾਬਲੇ ਇੱਥੇ ਕਰਵਾਏ ਗਏ ਆ। ਇਹਨਾਂ ਸਾਰਿਆਂ ਦੇ ਨਾਲ ਨਾਲ ਅੱਜ ਕਬੱਡੀ ਪਿੰਡ ਪੱਧਰ ਓਪਨ ਦੇ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਵਿੱਚ ਪਿੰਡ ਪੱਧਰ ਜਿਹੜੀ ਕਬੱਡੀ ਖਤਮ ਹੋ ਰਹੀ, ਉਹਦੇ ਵਾਸਤੇ ਉਪਰਾਲੇ ਕਰਨ ਲਈ ਨਰੋਲ ਪਿੰਡ ਪੱਧਰ ਦੀਆਂ ਟੀਮਾਂ, ਦੋ ਪਲੇਅਰ ਬਾਹਰੋਂ ਜਿਹੜੇ ਕੱਚੇ ਪੱਕੇ ਟੀਮਾਂ ਖੇਲੇ, ਉਹ ਬਾਹਰਲੇ ਵਿੱਚ ਹੀ ਗਿਣੇ ਗਏ। ਜ਼ਿਆਦਾਤਰ ਇੱਕ ਪਿੰਡ ਦੇ ਪਲੇਅਰਾਂ ਨੂੰ ਮੌਕਾ ਦਿੱਤਾ ਗਿਆ। ਅਠਾਰਾਂ ਫਰਵਰੀ ਨੂੰ ਇਸੇ ਗਰਾਊਂਡ ਵਿੱਚ ਆਪਣੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਜਿਹੜੇ ਕੱਪ ਦੇ ਨਾਲ ਹੋਊਗੀ ਤੇ ਸ਼ਾਮ ਨੂੰ ਕਲਚਰਲ ਪ੍ਰੋਗਰਾਮ ਵਿੱਚ ਬੱਬੂ ਮਾਨ ਜੀ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਤੇ ਉਸ ਦਿਨ ਖੂਬਸੂਰਤ ਜਿਹੜਾ ਦ੍ਰਿਸ਼ ਹੋਣਾ, ਜਿਹੜੇ ਸਾਰਿਆਂ ਸਾਡੇ ਤੀਹ ਸੈਂਟਰਾਂ ਦੇ ਬੱਚਿਆਂ ਦਾ ਮਾਰਚ ਪਾਸਟ, ਜਿਨ੍ਹਾਂ ਉੱਤੇ ਸਾਰਾ ਸਾਲ ਕੰਮ ਹੁੰਦਾ, ਉਹ ਇੱਕ ਵਿਲੱਖਣ ਜਿਹੜੀ ਚੀਜ਼ ਆ। ਆਪ ਸਭ ਨੂੰ ਖੁੱਲੇ ਸੱਦੇ ਆ ਤੇ ਬੇਨਤੀ ਆ ਕਿ ਪਹੁੰਚ ਕੇ ਜਿਹੜੇ ਬੱਚਿਆਂ ਨੂੰ ਆਸ਼ੀਰਵਾਦ ਦਿਓ।